ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਅੱਜ ਆਪਾਂ ਫਿਰ ਘੱਗਰ ਤੇ ਆਏ ਸਾਂ, ਸਤਰਾਣੇ ਤੋਂ ਜਿਹੜਾ ਤੇਈਪੁਰ ਨੂੰ ਜੰਮੂ ਕਟੜਾ ਰੋਡ ਜਾਂਦਾ, ਉਹਦੇ ਪੁਲ ਕੋਲ। ਵੀ ਸਾਰੀ ਨੇੜੇ ਨੇੜੇ ਏਰੀਏ ਦੇ ਵੀਰਾਂ ਨੂੰ ਬੇਨਤੀ ਹੈ ਵੀ ਇੱਥੇ ਵੱਧ ਤੋਂ ਵੱਧ ਸੰਗਤ ਆਓ, ਹਨਾ, ਵੀ ਜਿਹੜਾ ਆਪਾਂ ਬੰਨ੍ਹ ਤੇ ਹੋਰ ਮਦਦ ਕਰ ਸਕੀਏ ਇਹਨਾਂ ਦੀ, ਵੀ ਥੈਲੇ ਧਰਨ ਦੀ ਜਾਂ ਕੋਈ ਵੀ ਕਿਸੇ ਤਰ੍ਹਾਂ ਦੀ ਮਦਦ ਤੇ ਮਿੱਟੀ ਦੀ, ਉਹ ਆਪਾਂ ਕਰੀਏ। ਬਾਅਦ 'ਚੋਂ ਜੋ ਹੈ ਨਾ ਘਰਾਂ 'ਚ ਜਾ ਕੇ ਆਪਾਂ ਰਾਸ਼ਨ ਫੜਾਵਾਂਗੇ, ਜੇ ਪਹਿਲਾਂ ਹੀ ਬੰਨ੍ਹ ਤੇ ਗੌਰ ਕਰ ਲਈਏ। ਜਿਹੜੇ ਵੀਰਾਂ ਦੀ ਨਹੀਂ ਵੀ ਡੁੱਬਦੀ, ਉਹ ਵੀ ਵੀਰ ਪਹੁੰਚੋ। ਸਤਰਾਣੇ ਤੋਂ ਰਸੌਲੀ ਵਾਲਾ ਰੋਡ ਏ ਤੇ ਤੁਹਾਨੂੰ ਪਤਾ ਪਹਿਲਾਂ ਹੀ ਅੱਧੇ ਪੰਜਾਬ ਦਾ ਤੇ ਪਹਿਲਾਂ ਹੀ ਬੜਾ ਨੁਕਸਾਨ ਹੋ ਗਿਆ, ਵੀ ਆਪਣੇ ਵਾਲਾ ਏਰੀਆ ਹੀ ਥੋੜ੍ਹਾ ਜਿਹਾ ਸੇਫ ਏ। ਜੇ ਇੱਧਰ ਵੀ ਨੁਕਸਾਨ ਹੋ ਗਿਆ ਤੇ ਬਹੁਤ ਜ਼ਿਆਦਾ ਪੰਜਾਬ ਦਾ ਨੁਕਸਾਨ ਏ। ਤੁਹਾਨੂੰ ਪਤਾ ਜ਼ਿਮੀਂਦਾਰ ਤੇ ਅੱਗੇ ਹੀ ਪਹਿਲਾਂ ਹੀ ਵੀ ਕਰਜ਼ੇ ਦੀ ਮਾਰ ਹੇਠ ਨੇ, ਤੇ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਇੱਥੇ ਪਹੁੰਚੋ। ਪਿੱਛੋਂ ਤੇ ਪਾਣੀ ਘਟ ਗਿਆ, ਵੀ ਇੱਥੇ ਥੋੜ੍ਹਾ ਜਿਹਾ ਰਹਿ ਗਿਆ, ਇਹ ਵੀ ਇੱਕ ਦੋ ਦਿਨਾਂ 'ਚ ਲੰਘ ਜਾਏਗਾ ਜੇ ਆਪਾਂ।